ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਭਾਰਤ ਪਾਕਿਸਤਾਨ ਦੇ ਵਿੱਚ ਚੱਲਿਆ ਹੋਇਆ ਯੁੱਧ, ਇਸ ਯੁੱਧ ਦੇ ਵਿੱਚ ਭਾਰਤ ਦੇ ਪੰਜਾਬ ਖੇਤਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਪੰਜਾਬ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਹਮਲੇ ਹੋ ਰਹੇ ਨੇ। ਬਾਕੀ ਭਾਰਤ ਦੇ ਰਾਜਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਖਤਰਾ ਨਹੀਂ। ਸੂਬੇ ਜੋ ਸਰਹੱਦ ਦੇ ਨਾਲ ਲੱਗਦੇ ਨੇ, ਜੰਮੂ ਕਸ਼ਮੀਰ, ਪੰਜਾਬ ਤੇ ਰਾਜਸਥਾਨ, ਇਹਨਾਂ ਦੇ ਵਿੱਚ ਲਗਾਤਾਰ ਹਮਲੇ ਹੋ ਰਹੇ ਨੇ ਜੋ ਪਾਕਿਸਤਾਨ ਵੱਲੋਂ, ਔਰ ਭਾਰਤ ਵੱਲੋਂ ਵੀ ਪਾਕਿਸਤਾਨ ਦੇ ਵਿੱਚ ਲਾਹੌਰ ਹੋ ਗਿਆ, ਕਰਾਚੀ ਹੋ ਗਿਆ ਜਾਂ ਇਸਲਾਮਾਬਾਦ ਹੋ ਗਿਆ, ਇਹਨਾਂ ਦੇ ਉੱਪਰ ਹਮਲੇ ਕੀਤੇ ਜਾ ਰਹੇ ਨੇ। ਸੋ ਭਾਰਤ ਦੇ ਵਿੱਚ ਜੋ ਲੋਕ ਵੱਖ-ਵੱਖ ਰਾਜਾਂ ਤੋਂ ਪੰਜਾਬ ਵਿੱਚ ਆਉਂਦੇ ਨੇ ਰੋਜੀ ਰੋਟੀ ਕਮਾਉਣ ਵਾਸਤੇ, ਉਹਨਾਂ ਨੇ ਹੁਣ ਵਾਪਸ ਜਾਣਾ ਸ਼ੁਰੂ ਕਰ ਦਿੱਤਾ ਹੈ। ਪੰਜਾਬ ਦੇ ਵਿੱਚ ਬਿਹਾਰ ਤੋਂ, ਯੂਪੀ ਤੋਂ, ਪੱਛਮੀ ਬੰਗਾਲ ਤੋਂ ਲੋਕ ਇੱਥੇ ਆਪਣਾ ਰੋਜੀ ਰੋਟੀ ਕਮਾਉਣ ਆਉਂਦੇ ਨੇ। ਸੋ ਜਿਵੇਂ ਹੀ ਪੰਜਾਬ ਦੇ ਵਿੱਚੋਂ ਇਹ ਹੁਣ ਜੰਗ ਸ਼ੁਰੂ ਹੋਈ ਹੈ ਪਾਕਿਸਤਾਨ ਨਾਲ ਭਾਰਤ ਦੀ, ਤਾਂ ਇਹ ਸਾਰੇ ਲੋਕ ਵਾਪਸ ਜਾ ਰਹੇ ਨੇ, ਜਿਨ੍ਹਾਂ ਨੂੰ ਪ੍ਰਵਾਸੀ ਕਹਿੰਦੇ ਆ। ਪ੍ਰਵਾਸੀ ਆਪਣੇ ਆਪ ਹੀ ਪੰਜਾਬ ਛੱਡ ਰਹੇ ਨੇ। ਪਹਿਲਾਂ ਪੰਜਾਬ ਦੇ ਲੋਕ ਪ੍ਰਵਾਸੀਆਂ ਨੂੰ ਬਾਹਰ ਕੱਢਣ ਨੂੰ ਫਿਰਦੇ ਸੀ, ਲੇਕਿਨ ਹੁਣ ਪ੍ਰਵਾਸੀ ਖੁਦ ਹੀ ਪੰਜਾਬ ਛੱਡ ਕੇ, ਜੋ ਟ੍ਰੇਨਾਂ ਭਰੀਆਂ ਹੋਈਆਂ ਨੇ ਲੁਧਿਆਣਾ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਉਹ ਟ੍ਰੇਨਾਂ ਦੇ ਉੱਪਰ ਪੈਰ ਰੱਖਣ ਦੀ ਜਗ੍ਹਾ ਨਹੀਂ ਰਹਿ ਗਈ। ਉਹ ਪ੍ਰਵਾਸੀਆਂ ਨਾਲ ਭਰ ਭਰ ਕੇ ਵਾਪਸ ਆਪਣੇ ਘਰ ਜਾਈ ਜਾਂਦੇ ਨੇ। ਇੱਕ ਪਾਸੇ ਪੰਜਾਬ ਦੇ ਵਿੱਚ ਅਗਲਾ ਜਿਹੜੀ ਝੋਨੇ ਦੀ ਫਸਲ ਆ ਰਹੀ ਹੈ, ਝੋਨਾ ਲਾਉਣ ਵਾਸਤੇ ਪ੍ਰਵਾਸੀ ਆਉਂਦੇ ਨੇ, ਹੁਣ ਉਹ ਵੀ ਨਹੀਂ ਆਉਣਗੇ। ਔਰ ਫੈਕਟਰੀਆਂ ਦੇ ਵਿੱਚ ਕੰਮ ਕਰਨ ਵਾਲੇ, ਫੈਕਟਰੀਆਂ ਦੇ ਵਿੱਚ ਜੋ ਲੇਬਰ ਕਰਨ ਵਾਲੇ ਲੋਕ ਨੇ, ਉਹ ਨਾ ਹੋਣ ਕਰਕੇ ਪੰਜਾਬ ਦੇ ਵਿੱਚ ਫੈਕਟਰੀਆਂ ਦੇ ਅਸਰ ਪੈ ਰਿਹਾ। ਪੰਜਾਬ ਦੇ ਵਿੱਚ ਕੰਮਕਾਰ ਠੱਪ ਹੋ ਗਿਆ, ਜਿਸ ਨੂੰ ਲੈ ਕੇ ਇਹ ਭਾਰਤ ਪਾਕਿਸਤਾਨ ਦੀ ਜੰਗ ਆਰਥਿਕ ਦਸ਼ਾ ਦੇ ਵਿੱਚ ਵੀ ਵੱਡਾ ਜਿਹੜਾ ਘਾਟਾ ਪਵੇਗਾ ਪੰਜਾਬ ਨੂੰ। ਪੰਜਾਬ ਦੇ ਵਿੱਚ ਲੁਧਿਆਣਾ, ਅੰਮ੍ਰਿਤਸਰ, ਵੱਡੇ ਜਿਹੜੇ ਜ਼ਿਲ੍ਹੇ ਨੇ ਪੰਜਾਬ ਦੇ, ਜਿੱਥੇ ਫੈਕਟਰੀਆਂ ਨੇ, ਉਦਯੋਗ ਨੇ, ਉੱਥੇ ਸਾਰੇ ਇਹ ਪ੍ਰਵਾਸੀ ਕੰਮ ਕਰਦੇ ਸੀ। ਉਹ ਪ੍ਰਵਾਸੀ ਹੁਣ ਇੱਕੋ ਦਮ ਆਪਣੇ ਜਿਹੜਾ ਕਿ ਵਾਪਸ ਜਾਣਾ ਸ਼ੁਰੂ ਕਰਤੇ ਨੇ ਡਰਦੇ ਕਰਕੇ। ਉਹਨਾਂ ਦੇ ਵੱਲੋਂ ਜਿਵੇਂ ਹੀ ਦੋ ਤਿੰਨ ਦਿਨ ਦੇ ਵਿੱਚ ਟ੍ਰੇਨਾਂ ਦੇ ਵਿੱਚ ਭਰ ਭਰ ਕੇ ਵਾਪਸ ਜਾਈ ਜਾਂਦੀਆਂ ਨੇ। ਸੋ ਇਸ ਨੂੰ ਲੈ ਕੇ ਕਿ ਪੰਜਾਬ ਵਿੱਚ ਬਹੁਤ ਵੱਡਾ ਨੁਕਸਾਨ ਹੋਵੇਗਾ। ਇਸ ਜੰਗ ਦੇ ਨਾਲ ਪੰਜਾਬ ਦੇ ਵਿੱਚ ਆਰਥਿਕ ਦਸ਼ਾ ਵਿਗੜੇਗੀ। ਇਸ ਜੰਗ ਦੇ ਨਾਲ ਪੰਜਾਬ ਦੀ ਆਰਥਿਕ ਸਥਿਤੀ ਹੋਰ ਕਮਜ਼ੋਰ ਹੋਵੇਗੀ, ਜਿਸ ਨੂੰ ਲੈ ਕੇ ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਹੈ ਕਿ ਸਾਨੂੰ ਜਿਹੜਾ ਕਿ ਸਹਾਇਤਾ ਚਾਹੀਦੀ ਹੈ, ਇਹ ਸਹਾਇਤਾ ਨਾਲ ਇੱਕ ਤਾਂ ਅਸੀਂ ਜੋ ਜੰਗੀ ਸਮਾਨ ਖਰੀਦ ਸਕੀਏ, ਜੋ ਡਰੋਨ ਸਿਸਟਮ ਉਹਨਾਂ ਨੂੰ ਖਤਮ ਕਰਨ ਵਾਲਾ ਅਸੀਂ ਉਹ ਪ੍ਰੋਜੈਕਟ 'ਚ ਲਾ ਰੱਖ ਲਾ ਸਕੀਏ, ਜਿਹੜਾ ਕਿ ਪਾਕਿਸਤਾਨ ਵੱਲੋਂ ਡਰੋਨ ਆਉਂਦੇ ਨੇ ਔਰ ਪੰਜਾਬ ਦੇ ਵਿੱਚ ਨਸ਼ਾ ਫੈਲਾਉਂਦੇ ਨੇ ਜਾਂ ਹਥਿਆਰ ਪਹੁੰਚਾਉਂਦੇ ਨੇ, ਉਹ ਡਰੋਨ ਜਿਹੜੇ ਨੇ ਉਹ ਸਿਸਟਮ ਲੱਗਿਆ ਹੋਵੇ ਬਾਰਡਰ 'ਤੇ ਅਤੇ ਉਹ ਡਰੋਨ ਰੁਕ ਜਾਣ। ਔਰ ਦੂਸਰੇ ਪਾਸੇ ਪੰਜਾਬ ਪਹਿਲਾਂ ਹੀ ਬਹੁਤ ਜ਼ਿਆਦਾ ਕਰਜ਼ਾਈ ਹੈ, ਪੰਜਾਬ ਦੇ ਵਿੱਚ ਜਿਹੜੀ ਆਰਥਿਕ ਸਥਿਤੀ ਵਿਗੜੀ ਹੋਈ ਹੈ। ਜੇਕਰ ਹੋਰ ਪੰਜਾਬ ਦੇ ਵਿੱਚ ਜੰਗ ਲੰਬਾ ਸਮਾਂ ਚੱਲਦਾ ਹੈ ਤਾਂ ਪੰਜਾਬ ਦੇ ਹਾਲਾਤ ਪਹਿਲਾਂ ਨਾਲੋਂ ਵੀ ਪਤਲੇ ਹੋ ਜਾਣਗੇ ਔਰ ਪੰਜਾਬ ਦੀ ਸਥਿਤੀ ਡਾਵਾਂਡੋਲ ਹੋ ਜਾਵੇਗੀ। ਜੋ ਪ੍ਰਵਾਸੀ ਮਜ਼ਦੂਰ ਸੀ ਉਹ ਲਗਾਤਾਰ ਵਾਪਸ ਜਾਈ ਜਾਂਦੇ ਨੇ ਔਰ ਕਿਸਾਨਾਂ ਦਾ ਜਿਹੜੀ ਅਗਲੀ ਝੋਨੇ ਦੀ ਫਸਲ ਹੈ, ਜੀਰੀ ਦੀ ਫਸਲ ਹੈ, ਉਹ ਵੀ ਨਹੀਂ ਬਿਜਾਈ ਹੋ ਪਾਵੇਗੀ। ਸੋ ਪੰਜਾਬ ਦੇ ਕਿਸਾਨ ਵੀ ਚਿੰਤਤ ਨੇ, ਫੈਕਟਰੀਆਂ ਵਾਲੇ ਵੀ ਚਿੰਤਾ ਵਿੱਚ ਨੇ ਅਤੇ ਪੰਜਾਬ ਦੇ ਲੋਕ ਜਿਹੜੇ ਨੇ ਹੁਣ ਕੀ ਕਰਨਗੇ? ਜਿਸ ਤਰ੍ਹਾਂ ਪੰਜਾਬ ਵਿੱਚ ਕੰਮਕਾਰ ਬਿਲਕੁਲ ਠੱਪ ਹੋ ਚੁੱਕਿਆ ਹੈ, ਪੰਜਾਬ ਦੇ ਵਿੱਚ ਜੋ ਇਸ ਜੰਗ ਨਾਲ ਬਹੁਤ ਵੱਡਾ ਨੁਕਸਾਨ ਹੋਵੇਗਾ, ਸਭ ਤੋਂ ਵੱਧ ਪੰਜਾਬ ਨੂੰ ਹੋਵੇਗਾ, ਕਿਉਂਕਿ ਪੰਜਾਬ ਹੀ ਖੇਤੀਬਾੜੀ ਸੂਬਾ ਹੈ, ਉਦਯੋਗਿਕ ਸੂਬਾ ਹੈ। ਜੰਮੂ ਕਸ਼ਮੀਰ ਦੇ ਵਿੱਚ ਵੀ ਜਿਹੜਾ ਉੱਥੇ ਕੋਈ ਖੇਤੀਬਾੜੀ ਨਹੀਂ, ਜੰਮੂ ਕਸ਼ਮੀਰ ਨੂੰ ਕੋਈ ਪ੍ਰਭਾਵ ਨਹੀਂ ਪਵੇਗਾ। ਰਾਜਸਥਾਨ ਦੇ ਵਿੱਚ ਵੀ ਬਹੁਤ ਘੱਟ ਖੇਤੀਬਾੜੀ ਹੈ, ਉੱਥੇ ਜਿਹੜਾ ਕਿ ਪਾਣੀ ਨਾ ਹੋਵੇਗਾ ਤਾਂ ਲੋਕ ਖੇਤੀਬਾੜੀ ਕਰਦੇ ਨਹੀਂ, ਅਮੀਰ ਲੋਕ ਨੇ, ਸਰਮਾਏਦਾਰ ਲੋਕ ਨੇ। ਪਰ ਪੰਜਾਬ ਦੇ ਵਿੱਚ ਜਿਹੜੇ ਹਰ ਵਰਗ ਦੇ ਲੋਕ ਰਹਿੰਦੇ ਨੇ, ਇਹਨਾਂ ਨੂੰ ਬਹੁਤ ਵੱਡਾ ਨੁਕਸਾਨ ਹੋਵੇਗਾ, ਅਮੀਰ ਵੀ, ਗਰੀਬ ਵੀ ਔਰ ਉਦਯੋਗਪਤੀ ਵੀ, ਜਿਹੜੇ ਫੈਕਟਰੀਆਂ ਦੇ ਮਾਲਕ ਨੇ, ਜਿਸ ਕਾਰਨ ਇਸ ਜੰਗ ਨਾਲ ਪੰਜਾਬ ਦਾ ਜਿਹੜੀ ਬਰਬਾਦੀ ਦੇ ਕੰਢੇ 'ਤੇ ਚਲਾ ਜਾਵੇਗਾ।